भारत माता की भारत माता की ਹਿੰਦੂ ਯੁਵਾ ਵਾਹਨੀ ਹਿੰਦੂ ਯੁਵਾ ਵਾਹਨੀ ਅੱਜ ਅਸੀਂ ਮਲੇਰਕੋਟਲਾ ਬਾਗੜੀਆਂ ਪਿੰਡ ਵਿੱਚ ਆਏ ਹਾਂ ਔਰ ਹਿੰਦੂ ਯੁਵਾ ਵਾਹਨੀ ਦਾ ਜ਼ਿਲ੍ਹਾ ਅਧਿਅਕਸ਼ ਯਸ਼ਪਾਲ ਸਿੰਘ ਜੀ ਨੂੰ ਸੰਗਠਨਾਤਮਕ ਨਿਯੁਕਤੀ ਕੀਤੀ ਹੈ ਜ਼ਿਲ੍ਹਾ ਅਧਿਅਕਸ਼ ਦੇ ਰੂਪ ਦੇ ਵਿੱਚ।
जय। जय। ਜਿੰਦਾਬਾਦ। ਜਿੰਦਾਬਾਦ।
ਔਰ ਯਸ਼ਪਾਲ ਸਿੰਘ ਜੀ ਨੇ ਵਿਸ਼ਵਾਸ ਦਿਵਾਇਆ ਹੈ ਵੀ ਹਿੰਦੂ ਯੁਵਾ ਵਾਹਨੀ ਦੇ ਬੈਨਰ ਥੱਲੇ ਮੈਂ ਸਨਾਤਨ ਦਾ ਕੰਮ ਪੂਰੀ ਇਮਾਨਦਾਰੀ ਨਾਲ ਕਰਾਂਗਾ ਔਰ ਜਿੰਨਾ ਹੋ ਸਕੇ ਪੂਰੇ ਹਿੰਦੂ ਸਮਾਜ ਨੂੰ, ਸਨਾਤਨ ਨੂੰ ਸੰਗਠਿਤ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ ਔਰ ਜਿੰਨਾ ਮਲੇਰਕੋਟਲੇ ਦੇ ਵੀ ਵਿਸਤਾਰ ਕਰਾਂਗਾ, ਬੂਥ ਲੈਵਲ ਤੱਕ, ਮਾਈਕਰੋ ਲੈਵਲ ਤੱਕ ਸੰਗਠਨ ਦਾ ਵਿਸਤਾਰ ਕੀਤਾ ਜਾਏਗਾ। ਔਰ ਮੈਂ ਯਸ਼ਪਾਲ ਸਿੰਘ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਰਾਸ਼ਟਰੀ ਨੇਤਰਤਵ ਵੱਲੋਂ ਵੀ ਵਧਾਈ ਦਿੰਦਾ ਵੀ ਉਹ ਮਲੇਰਕੋਟਲੇ ਦੇ ਜ਼ਿਲ੍ਹਾ ਅਧਿਅਕਸ਼ ਨਿਯੁਕਤ ਹੋਏ ਹੈ। ਔਰ ਅਸੀਂ ਪੂਰੀ ਰਾਸ਼ਟਰੀ ਟੀਮ ਔਰ ਪੰਜਾਬ ਦੀ ਟੀਮ ਯਸ਼ਪਾਲ ਜੀ ਨਾਲ ਖੜ੍ਹੇ ਹਾਂ। ਜਦੋਂ ਵੀ ਇਹਨਾਂ ਨੂੰ ਜ਼ਰੂਰਤ ਹੋਏਗੀ, ਅਸੀਂ ਹਾਜ਼ਰ ਹੋਵਾਂਗੇ ਔਰ ਜਦੋਂ ਸੰਗਠਨ ਨੂੰ ਇਹਨਾਂ ਦੀ ਜ਼ਰੂਰਤ ਹੋਊਗੀ, ਅਸੀਂ ਆਸ਼ਾ ਕਰਦੇ ਹਾਂ ਜ਼ਿਲ੍ਹਾ ਅਧਿਅਕਸ਼ ਜੀ ਵੀ ਸੰਗਠਨ ਨਾਲ ਖੜ੍ਹੇ ਰਹਿਣ।
ਬਿਲਕੁਲ।
भारत माता की भारत माता की
ਜੈ। ਜੈ।
ਤਾੜੀ ਵਜਾ ਦਿਓ।
ਆ ਲੈਟਰ ਤੇ ਕੀਤੀ ਨਾ ਫੋਟੋ ਲੈਂਦੇ ਹੈਂ?
ਬਸ ਇਹ ਹੈ, ਤਿੰਨਾਂ ਦੀ, ਚਾਰਾਂ ਦੀ ਅੱਡ, ਆ ਵੀ ਵਿੱਚ ਲੈ ਲਾ ਪੰਜ।
प्रॉपर्टी बेचने और खरीदने के लिए संपर्क करें फेयर डील प्रॉपर्टीज।